ਭਗਵੰਤ ਮਾਨ ਦਾ ਉਹਦਾ ਦੇਖੋ ਕੁਝ ਵੀ, ਉਹ ਸਟੇਜੀ ਕਲਾਕਾਰ ਹੈ, ਉਹ 25-0 ਵੀ ਕਹਿ ਸਕਦਾ, ਉਹਦਾ ਕੁਝ ਨਹੀਂ ਪਤਾ। 8 ਵਜੇ ਤੋਂ ਬਾਅਦ ਤਾਂ ਬਿਲਕੁਲ ਨਹੀਂ ਪਤਾ। ਪਿੰਡ ਪਿੰਡ ਬੜੇ ਭਾਰੀ ਇਕੱਠ ਹੋ ਰਿਹਾ, ਲੋਕਾਂ 'ਚ ਭਾਰੀ ਉਤਸ਼ਾਹ ਹੈਗਾ।
1 ਜੂਨ ਨੂੰ ਜਿਹੜੀ ਇੱਕ ਇੱਕ ਵੋਟ ਪਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਮਯਾਬ ਕਰਨਗੇ ਔਰ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਨਗੇ।
ਇਹ ਡਾਕਟਰ ਸਾਹਿਬ ਦਾ ਆਪਦਾ ਰਸੂਖ ਹੈ ਜਾਂ ਲੋਕਾਂ ਨਾਲ ਮਿਲਵਰਤਨ ਉਹਨਾਂ ਦਾ, ਬਹੁਤ ਮਿੱਠ ਬੋਲੜੇ ਨੇ ਔਰ ਬਹੁਤ ਪਿਆਰ ਦਿੰਦੇ ਨੇ।
ਨਾਭਾ ਤਾਂ ਵੈਸੇ ਵੀ ਟ੍ਰੈਡੀਸ਼ਨਲੀ ਕਾਂਗਰਸ ਹਲਕਾ ਹੈਗਾ ਤੇ ਨਾਭੇ 'ਚ ਜਿੰਨੇ ਵੀ ਕਾਂਗਰਸ ਦੇ ਸਰਗਰਮ ਵਰਕਰ ਹੈਗੇ ਆ, ਰਣਦੀਪ ਜੀ ਹੋਣੀ, ਕਾਕਾ ਰਣਦੀਪ ਜੀ ਹੋਣੀ, ਸਾਧੂ ਸਿੰਘ ਧਰਮਸੋਤ ਹੋਣੀ, ਉਹਨਾਂ ਦੇ ਭਰਾ ਮੰਗਤ ਰਾਏ ਹੋਣੀ ਹੈਗੇ ਆ, ਉਹਨਾਂ ਸਾਰਿਆਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਮੈਨੂੰ, ਜਿਨ੍ਹਾਂ ਨੇ ਨੁਮਾਇੰਦਗੀ ਸਮੇਂ-ਸਮੇਂ ਸਿਰ ਕੀਤੀ ਹਲਕੇ ਦੀ। ਸਾਡੇ ਪ੍ਰਧਾਨ ਖਨੌੜਾ ਜੀ ਨੇ ਸਾਧੂ ਸਿੰਘ ਧਰਮਸੋਤ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇਲਾਕੇ ਦੀ ਕਮਾਨ ਸੰਭਾਲੀ ਹੈ ਔਰ ਜਿਸ ਲਿਆਕਤ ਨਾਲ ਇਹਨਾਂ ਮਤਲਬ ਕਾਕਾ ਰਣਦੀਪ ਨਾਲ ਗੱਲਬਾਤ ਕਰਕੇ ਜਾਂ ਉਹਨਾਂ ਨਾਲ ਮਤਲਬ ਇਕੱਠੇ ਬੈਠ ਕੇ ਵਿਉਂਤਬੰਦੀ ਕੀਤੀ ਹੈਗੀ, ਅੱਜ ਉਹਦਾ ਨਤੀਜਾ ਕਿ ਪਿੰਡ ਪਿੰਡ ਬੜੇ ਭਾਰੀ ਇਕੱਠ ਹੋ ਰਿਹਾ, ਲੋਕਾਂ 'ਚ ਭਾਰੀ ਉਤਸ਼ਾਹ ਹੈਗਾ। ਕੁਛ ਮੇਰੇ ਕੈਂਡੀਡੇਚਰ ਨੂੰ ਲੈ ਕੇ ਵੀ ਉਤਸ਼ਾਹ ਹੈਗਾ ਕਿ ਵੀ ਇੱਕ ਲੋਕਾਂ ਦਾ ਸੇਵਕ ਬੰਦਾ, ਇੱਕ ਮਹਿਲਾ ਜੋ ਕਾਂਗਰਸ ਬਾਹਰ ਕੱਢ ਕੇ ਇੱਕ ਲੋਕਾਂ ਦੇ ਜਿਹੜੇ ਲੋਕਾਂ ਲਈ ਕੰਮ ਕਰਨ ਵਾਲੇ ਬੰਦੇ ਨੂੰ ਟਿਕਟ ਦਿੱਤੀ ਗਈ ਹੈ ਤੇ ਕਾਂਗਰਸ ਪਾਰਟੀ ਆਪ ਵੀ ਰਾਹੁਲ ਗਾਂਧੀ ਦੀ ਅਗਵਾਈ 'ਚ ਜੋ ਅੰਗੜਾਈ ਲੈ ਰਹੀ ਹੈ, ਨਵੀਂ ਕਾਂਗਰਸ ਦਾ ਪੁਨਰ ਜਨਮ ਹੋ ਰਿਹਾ, ਉਹਨੂੰ ਦੇਖ ਕੇ ਵੀ ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਿ ਕੇਂਦਰ 'ਚ ਮੋਦੀ ਸੱਤਾ ਨੂੰ ਜਿਹੜੀ ਲੋਕਾਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ 10 ਸਾਲ, ਉਹਨੂੰ ਵਗਾ ਕੇ ਮਾਰ ਕੇ ਕਾਂਗਰਸ ਦੀ ਸੱਤਾ ਸਥਾਪਿਤ ਕੀਤੀ ਜਾਵੇ ਜਾਂ ਕਾਂਗਰਸ ਇੰਡੀਆ ਅਲਾਇੰਸ ਦੀ, ਜਿਸ 'ਚ ਕਾਂਗਰਸ ਦਾ ਮੁੱਖ ਰੋਲ ਹੋਊਗਾ, ਉਹ ਸਥਾਪਿਤ ਕਰਨ ਦੇ ਲੋਕੀ ਬੜੇ ਤੋਹੂ ਨੇ, ਬੜੇ ਕਾਹਲੇ ਨੇ ਔਰ ਲੋਕਾਂ 'ਚ ਬੜਾ ਉਤਸ਼ਾਹ ਹੈਗਾ ਜੀ।
ਕੇਜਰੀਵਾਲ ਕੱਲ੍ਹ ਜੇਲ੍ਹ ਚੋਂ ਆਏ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜੇ ਹੈਗੇ ਆ ਮੋਦੀ ਨੂੰ ਚੱਲਦਾ ਕਰੋ ਕਿਉਂਕਿ ਤਾਨਾਸ਼ਾਹੀ।
ਬਿਲਕੁਲ ਠੀਕ ਹੈ, ਉਹ ਅਸੀਂ ਉਹਦਾ ਇਸ ਗੱਲ ਤੇ ਉਹਦੇ ਗੱਲ ਤੇ ਪੱਖ ਪੂਰਦੇ ਹਾਂ, ਪਰ ਜੇ ਤੁਸੀਂ ਕਹੋ ਕਿ ਪੰਜਾਬ ਦੇ ਇਲੈਕਸ਼ਨਾਂ ਦੇ ਕੇਜਰੀਵਾਲ ਦਾ ਜੋ ਅਸਰ ਪੈ ਜਾਊਗਾ ਕੋਈ, ਤਾਂ ਜਿਹੜਾ ਜਲਵਾ ਕੇਜਰੀਵਾਲ ਦਾ ਪੰਜਾਬ 'ਚ ਖਤਮ ਹੋ ਚੁੱਕਿਆ। ਇਕੱਲਾ ਕੇਜਰੀਵਾਲ ਦਾ ਨਹੀਂ, ਜੋ MLA ਨੇ ਗੰਦ ਪਾਇਆ ਹੋਇਆ, ਜੋ ਇਹਨੇ ਮਿਨਿਸਟਰ ਨੇ ਪੰਜਾਬ 'ਚ ਗੰਦ ਪਾਇਆ ਹੋਇਆ, ਜਿਵੇਂ ਰੇਤਾ 'ਚ ਖਨਨ ਮਾਫੀਆ ਚਲਾ ਰਹੇ ਨੇ, ਹੋਰ ਸਾਰਾ ਮਾਫੀਆ ਜਿਹਦੇ ਬਾਰੇ ਰੌਲਾ ਪਾਉਂਦੇ ਸੀ ਉਹ ਚਲਾ ਰਹੇ ਨੇ, ਨਸ਼ੇ ਜਿਉਂ ਤਿਉਂ ਜਾਰੀ ਨੇ, ਕਿਸਾਨਾਂ ਦੀ ਕੋਈ MSP ਦੀ ਗੱਲ ਕਹਿੰਦੇ ਮਿੰਟਾਂ 'ਚ ਦੇਵਾਂਗੇ, ਉਹ ਪੂਰਾ ਨਹੀਂ ਕੀਤਾ ਹੈਗਾ। ਵਾਅਦਿਆਂ ਦੀ ਸਰਕਾਰ ਹੈਗੀ ਆ, ਝੂਠੇ ਵਾਅਦਿਆਂ ਦੀ, ਅਖਬਾਰਾਂ ਦੇ ਇਸ਼ਤਿਹਾਰਾਂ ਦੀ ਸਰਕਾਰ ਹੈ, ਚੁਟਕਲਿਆਂ ਦੀ ਸਰਕਾਰ ਹੈਗੀ। ਇਹ ਜੋ ਲੋਕਾਂ ਨੂੰ ਕੋਈ ਆਸਾ ਨਹੀਂ। ਔਰ ਕੇਜਰੀਵਾਲ ਦਾ ਜਿਹੜਾ ਤਲਸਮ ਸੀਗਾ, ਜਿਹੜਾ ਉਹਦਾ ਜਾਦੂ ਸੀਗਾ, ਉਹਦਾ ਹੁਣ ਪੰਜਾਬ 'ਚ ਕੋਈ ਅਸਰ ਨਹੀਂ ਹੋਣ ਵਾਲਾ ਜੀ।
13-0 ਦਾ ਕਹਿ ਰਹੇ ਨੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਹਾਂਜੀ, ਉਹ ਨਹੀਂ, ਉਹ ਭਗਵੰਤ ਮਾਨ ਦਾ ਉਹਦਾ ਦੇਖੋ ਕੁਛ ਵੀ, ਉਹ ਸਟੇਜੀ ਕਲਾਕਾਰ ਹੈ, ਉਹ 25-0 ਵੀ ਕਹਿ ਸਕਦਾ, ਉਹਦਾ ਕੁਛ ਨਹੀਂ ਪਤਾ।
13-0 ਦਾ ਨਾਰਾ ਦੇ ਰਹੇ।
8 ਵਜੇ ਤੋਂ ਬਾਅਦ ਤਾਂ ਬਿਲਕੁਲ ਨਹੀਂ ਪਤਾ।
ਪਦਮ ਸ਼੍ਰੀ ਦੀ ਜਿਹੜੀ ਸੁਰਜੀਤ ਪਾਤਰ ਦੀ ਮੌਤ ਹੋਇਆ,
ਅਸੀਂ ਸਵੇਰੇ 2 ਮਿੰਟ ਦਾ ਮੌਨ ਧਾਰਿਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਉਹ ਪੰਜਾਬ ਦੇ ਬੜੇ ਬਹੁਤ ਹੀ ਇੱਕ ਸਤਿਕਾਰਤ ਉਹ ਪੰਜਾਬ ਦੇ ਕਵੀ ਹੋਏ ਨੇ, ਪਦਮ ਸ਼੍ਰੀ ਨਾਲ ਨਵਾਜੇ ਗਏ ਨੇ। ਪੰਜਾਬੀ ਸਾਹਿਤ ਉਹ ਇੱਕ ਧਰੁਵ ਤਾਰਾ ਰਹੇ ਨੇ ਪੰਜਾਬੀ ਸਾਹਿਤ ਦਾ, ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਭਾਸ਼ਾ ਦਾ। ਜਿੰਨਾ ਉਹਨੇ ਸੇਵਾ ਕੀਤੀ ਆ ਉਹ ਕਦੀ ਭੁੱਲੀ ਨਹੀਂ ਜਾ ਸਕਦੀ, ਕਦੀ ਭੁਲਾਈ ਨਹੀਂ ਜਾ ਸਕਦੀ। ਅਸੀਂ ਉਹਨਾਂ ਨੂੰ ਨਤਮਸਤਕ ਹੈਗੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੇ ਪਾਏ ਹੋਏ ਪੂਰਨੇ ਹੈਗੇ, ਜਿਹੜੇ ਆਉਣ ਵਾਲੇ ਲੇਖਕ ਨੇ ਉਹਨਾਂ ਦੇ ਚੱਲਦੇ ਰਹਿਣਗੇ। ਉਹਨਾਂ ਦੀ ਜੋ ਪੰਜਾਬੀ ਭਾਸ਼ਾ ਪ੍ਰਤੀ ਪ੍ਰਤੀਬੱਧਤਾ ਸੀਗੀ, ਪੰਜਾਬੀ ਸਾਹਿਤ ਵਾਸਤੇ ਪ੍ਰਤੀਬੱਧਤਾ ਸੀਗੀ, ਉਹ ਉਹਨੂੰ ਅੱਗੇ ਉਸ ਵਿਰਾਸਤ ਨੂੰ ਅੱਗੇ ਵਧਾਉਣਗੇ ਜੀ।
ਇਹ ਕੋਵਿਡ ਵੈਕਸੀਨ ਲੱਗੀ ਆ, ਉਹਦਾ ਵੀ ਅਸਰ ਪੈ ਰਿਹਾ, ਜਿਵੇਂ ਹਾਰਟ ਅਟੈਕ ਹੋ ਰਹੇ ਨੇ।
ਹਾਰਟ ਅਟੈਕ ਹੋ ਰਹੇ ਜਿਸ ਤਰ੍ਹਾਂ ਹੈ।
ਜੋ ਇੱਕ ਸਟੱਡੀ ਆਈ ਹੈਗੀ ਕਿ ਜਿਨ੍ਹਾਂ ਲੋਕਾਂ ਦੇ ਟੀਕਾ ਲੱਗਿਆ ਉਹਨਾਂ ਨੂੰ ਹਾਰਟ ਅਟੈਕ ਤੇ ਬ੍ਰੇਨ ਅਟੈਕ ਉਹ ਜ਼ਿਆਦਾ ਹੋਏ ਨੇ, ਬਚਾਏ ਉਹਦੇ ਜਿਹਨਾਂ ਟੀਕਾ ਨਹੀਂ ਲੱਗਿਆ ਹੈਗਾ। ਹੁਣ ਇਸ ਸਟੱਡੀ ਨੂੰ, ਇੱਕ ਸਟੱਡੀ ਨੂੰ ਜਨਰਲਾਈਜ਼ ਕਰਨਾ ਕਿ ਨਹੀਂ ਕਰਨਾ, ਇਹਦੇ ਵਾਸਤੇ ਹੋਰ ਸਟੱਡੀਜ਼ ਦੀ ਲੋੜ ਹੈ ਤਾਂ ਕਿ ਅਖੀ ਅੰਤਮ ਨੂੰ ਸਥਾਪਿਤ ਹੋਵੇ ਕਿ ਵੀ, ਕਿਉਂਕਿ ਜੇ ਸੈਂਪਲ ਛੋਟਾ ਹੈਗਾ, ਮੰਨ ਲਓ ਸੈਂਪਲ 1000 ਬੰਦਿਆਂ ਦਾ, ਕੋਵਿਡ ਲੱਗਿਆ 1 ਕਰੋੜ ਲੋਕਾਂ ਦੇ, ਸੋ 1000 ਬੰਦਿਆਂ ਸੈਂਪਲ ਦੇ ਆਧਾਰ ਤੇ ਲਾਰਜ ਸੈਂਪਲ ਚਾਹੀਦਾ, ਮਲਟੀ ਸੈਂਟਰ, ਅਲੱਗ-ਅਲੱਗ ਮੁਲਕਾਂ 'ਚ, ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਪਿੰਡਾਂ 'ਚੋਂ ਇੱਕ ਘੱਟੋ ਘੱਟ ਜੇ 1 ਕਰੋੜ ਟੀਕਾ ਲੱਗਿਆ ਤਾਂ ਘੱਟੋ ਘੱਟ 1 ਲੱਖ ਦਾ ਸੈਂਪਲ ਚਾਹੀਦਾ ਇਹ ਸਟੱਡੀ ਕਰਨ ਵਾਸਤੇ ਕਿ ਕੀ ਜਿਹੜੀ ਬ੍ਰੇਨ ਅਟੈਕ ਹੈ ਤੇ ਹਾਰਟ ਅਟੈਕ ਹੈ ਇਹ ਕੋਵਿਡ ਕਰਕੇ ਹੋਈਆਂ।
ਫਿਰ ਵੈਕਸੀਨ ਕਿਉਂ ਵਾਪਸ ਲਈ ਆ ਜਿਹੜੇ ਹੈਗੇ?
ਵੈਕਸੀਨ ਦਾ ਜੋ ਇੱਕ ਰਿਪੋਰਟ ਆਈ ਔਰ ਇੰਗਲੈਂਡ ਦੀ ਅਦਾਲਤ 'ਚ ਮੰਨਿਆ ਸਰ ਕੰਪਨੀ ਨੇ ਕਿ ਜਿਹੜੀ ਕੋਵੀਸ਼ੀਲਡ ਹੈਗੀ ਹੈ ਉਹ ਬਣਾਉਣ ਵਾਲੀ ਕੰਪਨੀ ਨੇ ਮੰਨਿਆ ਹੈਗਾ ਕਿ ਸਾਡੀ ਵੈਕਸੀਨ ਕਰਕੇ ਹੋ ਸਕਦਾ, ਉਸ ਕਰਕੇ ਰੌਲਾ ਪੈ ਗਿਆ।
ਮਹਾਰਾਣੀ ਕਹਿ ਰਹੇ ਕਿ ਜੋ ਕਿਸਾਨ ਦੀ ਡੈਥ ਹੋਈ ਆ, ਸਾਡੇ ਜਿਹੜਾ ਵਰਕਰਾਂ ਦੇ ਵੱਲੋਂ ਕਿਸੇ ਵੱਲੋਂ ਨਹੀਂ ਧੱਕਾ ਮਾਰਿਆ ਗਿਆ, ਉਹ ਤਾਂ ਅਚਾਨਕ।
ਉਹ ਤਾਂ ਜੀ ਵੀਡੀਓਜ਼ ਅਵੇਲੇਬਲ ਹੈਗੀਆਂ, ਉਹ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੇ ਇੱਕ ਵਰਕਰ ਨੇ ਧੱਕਾ ਮਾਰਿਆ ਔਰ ਕਿਸਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਅੱਜ ਕੱਲ੍ਹ ਮੀਡੀਆ ਯੁੱਗ ਹੈਗਾ, ਹਰ ਬੰਦੇ ਹੱਥ ਮੋਬਾਈਲ ਹੈਗਾ, ਝੱਟ ਵੀਡੀਓ ਬਣ ਜਾਂਦੀ ਹੈਗੀ।
ਬਹੁਤ ਸੋਹਣਾ ਚੋਣ ਪ੍ਰਚਾਰ ਚੱਲ ਰਿਹਾ। ਡਾਕਟਰ ਧਰਮਵੀਰ ਗਾਂਧੀ ਨੂੰ ਲੋਕ ਬਹੁਤ ਪਿਆਰ ਕਰ ਰਹੇ ਨੇ, ਕਾਂਗਰਸ ਪਾਰਟੀ ਨੂੰ। ਸਾਰੇ 1 ਜੂਨ ਨੂੰ ਜਿਹੜੀ ਇੱਕ ਇੱਕ ਵੋਟ ਪਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਮਯਾਬ ਕਰਨਗੇ ਔਰ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਨਗੇ। ਇਹ ਸਾਨੂੰ, ਮੈਂ ਸਮਝਦਾ ਇਕੱਲੇ ਨਾਭੇ ਹਲਕੇ ਦਾ ਨਹੀਂ, ਮੈਨੂੰ 9 ਹਲਕਿਆਂ ਵਿੱਚ ਜਾਣ ਦਾ ਮੌਕਾ ਮਿਲਿਆ, ਸਾਰੇ ਕਿਤੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ ਵੋਟਰ ਉਹ ਗੱਲ ਸੁਣ ਰਿਹਾ ਤੇ ਵਾਅਦਾ ਕਰਕੇ ਕਾਂਗਰਸ ਨੂੰ ਵੋਟ ਪਾਵਾਂਗੇ। ਬੀਜੇਪੀ ਨੂੰ ਤਾਂ ਲੋਕ ਵੈਸੇ ਹੀ ਨਹੀਂ ਵੜਨ ਦੇ ਰਹੇ। ਤੁਸੀਂ ਕਿਸਾਨਾਂ ਦੇ ਨਾਲ ਜੋ ਬੀਜੇਪੀ ਨੇ ਕੀਤਾ, ਲੋਕ ਬੀਜੇਪੀ ਨੂੰ ਮਾੜਾ ਹੈ, ਲੋਕ ਪੰਜਾਬ ਦੇ ਨਫ਼ਰਤ ਕਰਦੇ ਨੇ ਬੀਜੇਪੀ ਨੂੰ, ਜਿਹੜਾ ਇਹਨਾਂ ਨੇ ਸਾਡੇ ਲੋਕਾਂ ਦੇ ਨਾਲ ਕੀਤਾ। ਇਸ ਕਰਕੇ ਬੀਜੇਪੀ ਦਾ ਇੱਥੇ ਕੋਈ ਪੰਜਾਬ ਦੇ ਵਿੱਚ ਵਜੂਦ ਨਹੀਂ ਹੈ।
ਦੇਖਦੇ ਹੋ ਗਾਂਧੀ ਸਾਹਿਬ ਆਏ ਨੇ ਅੱਜ, ਪ੍ਰੋਗਰਾਮ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਪ੍ਰੋਗਰਾਮ ਸੀ ਜੀ ਸਾਡਾ ਪਿੰਡ ਦਦਾਈਏ ਦੇ, ਸਾਨੂੰ ਟਾਈਮ ਦਿੱਤਾ ਸੀ। ਬਹੁਤ ਨੌਜਵਾਨਾਂ 'ਚ ਜੋਸ਼ ਆ, ਬਹੁਤ ਸਾਡੇ ਪਿੰਡੋਂ ਜਿਤਾਤੇ ਜ਼ੋਰਾਂ ਦੇ।
ਜਿਹੜੀ ਪੂਰੇ ਪਟਿਆਲੇ ਜ਼ਿਲ੍ਹੇ ਦੀ ਸਥਿਤੀ ਹੈ, ਇਹਦੇ 'ਚ ਕੋਈ ਅਤਕਥਨੀ ਹੈ ਨਹੀਂ ਵੀ ਡਾਕਟਰ ਗਾਂਧੀ ਨਹੀਂ ਜਿੱਤੂਗਾ। ਡਾਕਟਰ ਗਾਂਧੀ 99% ਕੀ 100% ਜਿੱਤਣਗੇ। ਇਹਨਾਂ ਨਾਲ ਆਪ ਦੀ ਵੋਟ ਵੀ ਕਾਫੀ ਹੈ। ਜਿਹੜੀ ਪਾਰਟੀ ਦੀ ਵੋਟ ਤਾਂ ਹੈਗੀ, ਉਹ ਤਾਂ ਹੈਗੀ ਹੈਗੀ ਕਾਂਗਰਸ ਪਾਰਟੀ ਦੀ। ਜਿਹੜੀ ਡਾਕਟਰ ਸਾਹਿਬ ਦਾ ਆਪ ਦਾ ਰਸੂਖ ਹੈ ਜਾਂ ਲੋਕਾਂ ਨਾਲ ਮਿਲਵਰਤਨ ਉਹਨਾਂ ਦਾ, ਬਹੁਤ ਮਿੱਠ ਬੋਲੜੇ ਨੇ ਔਰ ਬਹੁਤ ਪਿਆਰ ਦਿੰਦੇ ਨੇ। ਮੈਂ ਆਪ ਇਹਨਾਂ ਦੇ ਕਲੀਨਿਕ 'ਤੇ ਜਾ ਕੇ ਦੇਖਿਆ, ਜਿਹੜਾ ਕੋਈ ਗਰੀਬ ਜਾਂ ਕੋਈ ਬੇਸਹਾਰਾ ਚਲਿਆ ਜਾਂਦਾ ਤਾਂ ਉਹਨੂੰ ਦਵਾਈ ਵੀ ਦਿੰਦੇ ਨੇ, ਉਹਦੇ ਟੈਸਟ ਵੀ ਕਰਦੇ ਨੇ, ਉਹਨੂੰ ਕਿਰਾਇਆ ਵੀ ਦਿੰਦੇ ਨੇ। ਜਿਹੜਾ ਬੰਦਾ ਇੰਨੀ ਮਦਦ ਕਰਦਾ ਬਿਨਾਂ ਕਿਸੇ ਭੇਦਭਾਵ ਤੋਂ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਕਿਹੜੀ ਪਾਰਟੀ ਦਾ ਕਿਹੜੀ ਨਹੀਂ ਪਾਰਟੀ ਦਾ, ਤਾਂ ਉਹਨੂੰ ਹਰੇਕ ਦੀ ਮਦਦ ਕਰਦੇ ਨੇ। ਅਸੀਂ ਪਹਿਲਾਂ ਜਦੋਂ ਇਹ ਐਮਪੀ ਬਣੇ ਨੇ, ਇਹ ਆਮ ਪਾਰਟੀ ਚੋਂ ਐਮਪੀ ਬਣੇ ਸੀਗੇ, ਸਾਡੀ ਪੰਚਾਇਤ ਕਾਂਗਰਸ ਦੀ ਸੀਗੀ। ਅਸੀਂ ਜਦੋਂ ਬੇਨਤੀ ਕੀਤੀ, ਇਹਨਾਂ ਨੇ 2 ਲੱਖ ਰੁਪਈਆ ਸਾਨੂੰ ਸਪੈਸ਼ਲ ਸ਼ਮਸ਼ਾਨ ਘਾਟ ਵਾਸਤੇ ਦਿੱਤਾ, ਜਿਹੜੀ ਅਸੀਂ ਚਾਰ ਦੀਵਾਰੀ ਅੱਜ ਵੀ ਬਣੀ ਹੋਈ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੰਮ ਹੋਇਆ ਉਹਦਾ ਵੀ। ਇਸ ਕਰਕੇ ਇਹਨਾਂ ਦੇ ਚਿੱਤ 'ਚ ਭੇਦਭਾਵ ਨਾ ਹੋਣ ਦੇ ਕਰਕੇ ਲੋਕਾਂ ਦਾ ਮਨੋਬਲ ਬਹੁਤ ਇਹਨਾਂ ਦੇ ਵੱਲ ਹੈ ਔਰ ਨੌਜਵਾਨੀ ਬਹੁਤ ਖਾਸ ਕਰਕੇ ਵੱਧ ਚੜ੍ਹ ਕੇ ਇਹਨਾਂ ਨੂੰ ਸਾਥ ਦੇ ਰਹੀ ਹੈ। ਕੋਈ ਇਹੋ ਜਿਹੀ ਗੱਲ ਨਹੀਂ। ਆ ਸਾਡਾ ਪਿੰਡ ਤੁਸੀਂ ਦੇਖ ਹੀ ਲਿਆ ਅੱਜ ਵੀ ਕਿੰਨਾ ਇਕੱਠ ਹੈ, 950 ਵੋਟ ਹੈ, ਤਕਰੀਬਨ 200-250 ਬੰਦਾ ਇੱਥੇ ਖੜ੍ਹਾ ਹੈ ਵੀ ਬਹੁਤ ਵੱਧ ਚੜ੍ਹ ਕੇ ਲੋਕ ਇਹਨਾਂ ਨੂੰ ਜਿਤਾਉਣਗੇ।